ਸਾਰੇ ਹੀ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਚਾਹਣ ਵਾਲਿਆਂ ਨੂੰ। ਮੈਂ ਵੀਡੀਓ ਤਾਂ ਵੈਸੇ ਬਣਾਉਂਦਾ ਰਹਿਣਾ, ਪਰ ਨਾਨੀ ਦੀਆਂ ਬਹੁਤ ਹੀ ਪੁਰਾਣੀਆਂ ਗੱਲਾਂ ਮੈਨੂੰ ਯਾਦ ਆ ਗਈਆਂ ਤੇ ਮੈਂ ਨਾਨੀ ਕੋਲ ਬੈਠਾ ਸੀ, ਅੱਜ ਵੀ ਸੁਣਾਉਣ ਲੱਗ ਗਏ ਮੈਨੂੰ। ਤੇ ਮੈਂ ਕਿਹਾ ਨਾਨੀ ਆਪਾਂ ਇੱਕ ਵੀਡੀਓ ਬਣਾਉਣੇ ਆ। ਤੇ ਮੈਂ ਨਾਨੀ ਨੂੰ ਵੈਸੇ ਝਾਈ ਜੀ ਸੱਦਦਾ, ਤੇਰੇ ਨਾਨੀ ਜੀ ਨੇ। ਤੇ ਝਾਈ ਜੀ, ਤੁਸੀਂ ਜਦੋਂ ਪਾਕਿਸਤਾਨ ਤੋਂ ਉਰੇ ਆਏ ਜੇ, ਕਿੰਨੇ ਸਾਲ ਦੇ ਸੀਗੇ? ਜਦੋਂ ਪੰਜ ਸਾਲ ਦੇ।
ਪੰਜ ਸਾਲ ਦੇ। ਪੰਜ ਸਾਲ।
ਤੇ ਤੁਹਾਡੇ ਪਿਤਾ ਦਾ ਕੀ ਨਾਮ ਹੈ?
ਹਰਨਾਮ ਸਿੰਘ।
ਉਹਨਾਂ ਦਾ ਕੰਮਕਾਰ ਕੀ ਸੀਗਾ?
ਜ਼ਮੀਂਦਾਰ, ਜ਼ਿਮੀਂਦਾਰ, ਲੈਂਡਲਾਰਡ ਸੀ।
ਅੱਛਾ ਜੀ।
ਪੰਜਾਹ ਕਿੱਲਾ ਜ਼ਮੀਨ ਸੀ ਮੇਰੀ ਪੇਕੀ।
ਓਕੇ।
ਹਾਂ।
ਤੇ
ਨੌਕਰ ਰੱਖੇ ਹੋਏ ਸੀ।
ਅੱਛਾ ਜੀ।
ਲੱਖੇ ਸਿੰਘ ਦਾ ਸਹੁਰਾ ਸਾਡੇ ਕੋਲ ਰਹਿੰਦਾ ਸੀ, ਫਾਜ਼ਿਲਕਾ ਵਾਲਾ।
ਅੱਛਾ ਜੀ, ਠੀਕ ਹੈ।
ਨਾਲੇ ਮੇਰਾ ਮਾਮਾ ਲੱਗਦਾ ਸੀ, ਨਾਲੇ ਸਾਡੇ ਘਰ ਨੌਕਰ ਰਹਿੰਦਾ ਸੀ।
ਓਕੇ।
ਨੌਕਰ ਰੱਖੇ ਹੋਏ ਸੀ।
ਤੇ ਜਦੋਂ ਤੁਸੀਂ ਆਏ ਸੀ ਕਿੰਨੇ ਸਾਲ ਦੇ? ਪੰਜ ਸਾਲ ਦੇ ਦੱਸਿਆ ਨਾ?
ਪੰਜ ਸਾਲ।
ਤੇ ਉਦੋਂ ਤੁਹਾਨੂੰ ਆਪਦਾ ਬਚਪਨ ਦਾ ਕੁਝ ਯਾਦ ਹੈ? ਪੁਰਾਣੀਆਂ ਗੱਲਾਂ ਯਾਦ ਨੇ?
ਨਹੀਂ, ਮੈਨੂੰ ਨਹੀਂ ਯਾਦ ਹੈ, ਯਾਦ ਨਹੀਂ ਹੈ।
ਯਾਦ ਨਹੀਂ ਹੈਗੀਆਂ? ਨਹੀਂ ਤੁਹਾਡੇ ਤੁਸੀਂ ਦੱਸਦੇ ਨਾ।
ਬਸ ਥੋੜਾ ਥੋੜਾ ਘਰ ਦਾ ਸੰਭਾਲਾ ਹੈਗਾ ਵੀ ਮੈਂ ਖੂਹ ਤੇ ਜਾਂਦੀ ਸੀ, ਉੱਥੇ ਝੂਟੇ ਲੈਂਦੀ ਸੀ।
ਹਾਂਜੀ। ਹਾਂ।
ਆ ਵੇਖ, ਮੇਰੇ ਚੱਕਲੀ 'ਚ ਪੈਰ ਅੜ ਗਿਆ ਸੀ, ਮੈਂ ਚੀਕ ਮਾਰੀ, ਉਹ ਬਲਾ ਪੈਰ ਫਟਾਫਟ ਉਹਨੇ ਬਾਲ ਬਲਦ ਲੜਾੜ ਦਿੱਤੇ, ਬਲਦ ਖਲੋ ਗਏ।
ਅੱਛਾ।
ਫਿਰ ਉਹਨੇ ਮੇਰੀ ਆਹ ਲੱਤ ਕੱਢੀ, ਚੁੱਕ ਕੇ ਲੈ ਗਿਆ ਡਾਕਟਰ ਕੋਲ, ਪੱਟੀ ਪੁੱਟੀ ਕਰਾਈ। ਇਹ ਪੱਕੀ ਨਿਸ਼ਾਨੀ ਹੈ, ਬਚਪਨ ਦੀ ਨਿਸ਼ਾਨੀ ਹੈ।
ਅੱਛਾ, ਬਚਪਨ ਦੀ ਨਿਸ਼ਾਨੀ ਹੈ। ਤੇ ਤੁਹਾਨੂੰ ਆਪਦੇ ਪਿੰਡ ਦਾ ਨਾਮ ਪਤਾ, ਪੁਰਾਣੇ ਪਿੰਡ ਦਾ?
ਸਫੀ।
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 ਅੱਛਾ, ਉਹ ਤੁਹਾਨੂੰ ਪਤਾ ਤੁਹਾਡਾ ਘਰ ਅੱਜ ਵੀ ਮੌਜੂਦ ਆ ਉੱਥੇ?
ਹਾਂ, ਮੈਂ ਵੇਖਿਆ ਮੂਵੀ ਚਬਾਰਾ ਪਾਇਆ ਹੋਇਆ ਸੀ।
ਹਾਂ ਹਾਂ। ਤੇ ਇੱਧਰ ਜਦੋਂ ਆਏ ਸੀ ਵੰਡ ਸਮੇਂ ਲੈ ਕੇ ਕੌਣ ਆਇਆ ਸੀ ਉਰੇ?
ਮੇਰੇ ਭੈਣ, ਜੀਜਾ ਸਾਰੇ ਉਹ ਲੈ ਕੇ ਆਏ ਸੀ।
ਅੱਛਾ, ਤੇ ਤੁਹਾਡੇ ਸਮੇਂ ਬਚਪਨ ਸਮੇਂ ਖੇਡਣ ਦਾ, ਮਨੋਰੰਜਨ ਦੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ?
ਬੜੀਆਂ ਚੀਜ਼ਾਂ ਹੁੰਦੀਆਂ ਸੀ, ਕੀ ਕੀ ਦੱਸਾਂ।
ਤਾਂ ਵੀ ਜਿਵੇਂ ਕਿ ਕੀ ਕੀ ਹੁੰਦਾ ਸੀ?
ਸਾਡੇ ਘਰੇ ਮੇਵੇ ਦੇ ਗਾਗਰਾਂ ਭਰੀਆਂ ਰਹਿੰਦੀਆਂ ਸੀ।
ਅੱਛਾ ਜੀ।
ਮੇਰੇ ਭਰਾ ਵੱਡੇ ਦਾ ਵਿਆਹ ਹੋਇਆ, ਆਗਾ ਗਾਉਂਦੀਆਂ ਸੀ ਨਾ, ਦੋ ਦੋ ਮਹੀਨੇ ਪਹਿਲੇ ਗਾਉਂਦੀਆਂ ਸੀ।
ਹੂੰ। ਅੱਛਾ ਜੀ।
ਮੇਰੀ ਮਾਂ ਨੇ ਡਰਾਈ ਫਰੂਟ ਦਾ ਬੁੱਕ ਭਰ ਭਰ ਕੇ ਦੇਣਾ ਸਾਰਿਆਂ ਨੂੰ ਪ੍ਰਸ਼ਾਦ ਡਰਾਈ ਫਰੂਟ ਦਾ, ਬਦਾਮ, ਸੌਗੀ, ਗਰੀ
ਓਕੇ। ਅੱਛਾ। ਨਹੀਂ, ਉਦੋਂ ਉਦੋਂ ਡਰਾਈ ਫਰੂਟ ਖੁੱਲਾ ਹੁੰਦਾ ਸੀ ਕਿ ਤੁਹਾਡੇ ਘਰੇ ਜ਼ਿਆਦਾ?
ਖੁੱਲਾ। ਸਾਡੇ ਘਰ ਤੇ ਗਾਗਰਾਂ ਭਰ ਆਏ ਆਈਆਂ, ਗਾਗਰਾਂ ਭਰੀਆਂ ਪਈਆਂ ਸੀ ਡਰਾਈ, ਪੀਪੇ ਘਿਓ ਦੇ ਭਰੇ ਪਏ ਸੀ, ਛੇ ਸੱਤ ਦੇਸੀ ਘਿਓ ਦੇ।
ਅੱਛਾ। ਅੱਛਾ ਜੀ।
ਮੇਰੇ ਭਰਾ ਕੋਲ ਡੁੱਲ ਗਿਆ ਪੀਪਾ। ਮੇਰੀ ਮਾਂ ਗਈ ਕੱਪੜੇ ਧੋਣ ਤੇ ਉਹਦੀ ਸਾਬਣ ਖਤਮ ਹੋ ਗਿਆ, ਗੁਰਦੇ ਤੇ ਜਾ ਕਰੋ ਸਾਬਣ ਲਾਇਆ।
ਹੂੰ।
ਉਹ ਸਾਬਣ ਦੀ ਚੱਕੀ ਲੈਣ ਗਿਆ, ਉਹਦਾ ਪੈਰ ਵੱਜਿਆ, ਪੀਪਾ ਘਿਓ ਦਾ ਥੱਲੇ ਡੁੱਲ ਗਿਆ।
ਹੂੰ।
ਜਦੋਂ ਉੱਥੇ ਗਿਆ ਤੇ ਕੰਬਦਾ ਕੰਬਦਾ ਗਿਆ, ਮਾਮੇ ਭਾਬੀ ਮੇਰੇ ਕੋਲ ਤਾਂ ਜਾਨ ਹੋ ਗਿਆ। ਕੀ ਜਾਨ ਹੋ ਗਿਆ? ਪੀਪਾ ਘਿਓ ਦਾ ਡੁੱਲ ਗਿਆ।
ਹੂੰ।
ਕੋਈ ਡਰ ਨਹੀਂ, ਡੁੱਲ ਗਿਆ, ਕੋਈ ਡਰ ਨਹੀਂ।
ਹੂੰ।
ਤੂੰ ਨਾ ਦਿਲ ਭੈੜਾ ਕਰੇ,
ਅੱਛਾ। ਕੋਈ
ਤੂੰ ਨਾ ਦਿਲ ਭੈੜਾ ਕਰੀ। ਡੋਲਣ ਵਾਲਾ ਡੁੱਲ ਗਿਆ, ਆਪਾਂ ਕੋਈ ਮੁੱਲ ਲਿਆਂਦਾ?
ਹੂੰ।
ਛੇ ਪੀਪੇ ਘਿਓ ਦੇ ਆਈ ਭਰੇ ਪਏ ਸੀ, ਡਰਾਈ ਫਰੂਟ ਤੇ ਗਾਗਰਾਂ ਭਰੀਆਂ ਪਈਆਂ ਸੀ।
ਅੱਛਾ ਜੀ।
ਸਾਡਾ ਸਮਾਨ ਜਦੋਂ ਜਦ ਨਿਕਲੇ ਆ ਨਾ ਲਾਹੌਰ ਤੋਂ, ਪਟਵਾਰੀ ਸੀ ਇੱਥੇ ਲੱਗਿਆ ਹੋਇਆ, ਉਹ ਟਰੱਕ ਲੈ ਕੇ ਆਇਆ, ਭਰ ਕੇ ਲੈ ਗਿਆ ਟਰੱਕ ਸਾਡੇ ਸਾਰੇ ਸਮਾਨ ਦਾ।
ਹੂੰ।
ਐਡੀਆਂ ਪੇਟੀਆਂ ਦੋ ਸੌ ਮੰਜਾ ਚਬਾਰੇ ਚ ਪਿਆ ਸੀ।
ਅੱਛਾ ਜੀ।
ਮੇਰੇ ਪਿਤਾ ਨੇ, ਮੈਂ ਧੀਆਂ ਵਿਆਹਾਂਗਾ ਨਾ, ਮੈਂ ਕਿਸੇ ਘਰੋਂ ਇੰਨੀ ਚੀਜ਼ ਵੀ ਨਹੀਂ ਮੰਗਣੀ, ਸਾਰੇ ਮੈਂ ਘਰੋਂ ਦੇਵਾਂਗਾ, ਭਾਂਡੇ ਵੀ ਕਰਦੇ, ਬਿਸਤਰੇ ਵੀ ਕਰਦੇ, ਮੰਜੇ ਵੀ ਕਰਦੇ।
ਅੱਛਾ ਜੀ।
ਦੋ ਦੋ ਰਾਤਾਂ ਬਰਾਤਾਂ ਰਹਿੰਦੀਆਂ ਸੀ।
ਤੁਹਾਨੂੰ ਆਪਦੇ ਬਚਪਨ ਦਾ ਕੋਈ ਗੀਤ ਯਾਦ ਹੈ?
ਗੀਤ?
ਹਾਂ,
ਗੀਤ ਜਿੰਨੇ ਮਰਜ਼ੀ ਸੁਣ ਲਓ।
ਸੁਣਾਓ ਫਿਰ ਇੱਕ ਅੱਧਾ।
ਕਿਹੜਾ ਸੁਣਾਵਾਂ?
ਕੋਈ ਸੁਣਾ ਦਿਓ ਵਿਆਹ ਟਾਈਮ ਦਾ ਕੋਈ ਜਿਹੜਾ ਵਧੀਆ ਲੱਗਦਾ ਤੁਹਾਨੂੰ।
ਅੱਛਾ ਅੱਛਾ, ਕਿਹੜਾ ਸੁਣਾਵਾਂ?
ਹਾਂ।
ਬੰਨੇ ਨੀ ਬਨੇਰੇ ਫਿਰਨੀਆਂ ਚਾਰ ਚੁਫੇਰੇ, ਨੀ ਕੁੰਡਾ ਮੇਰਾ ਕਿੰਨੇ ਖੜਕਾਇਆ। ਪੁੱਛਨੀਆਂ ਢੋਲ ਦੀ ਮਾਂ ਕੋਲੋਂ, ਮਾਂ ਕੋਲ, ਨੀ ਪੁੱਤਰ ਤੇਰਾ ਅਜੇ ਵੀ ਨਹੀਂ ਆਇਆ। ਨੀ ਇੱਕ ਸਾਡਾ, ਇੱਕ ਸਾਡਾ ਪੁੱਤਰ ਨੀ ਪਰਦੇਸੀ, ਪੁੱਤਰ ਨੀ ਪਰਦੇਸੀ, ਦੂਜਾ ਸਾਨੂੰ ਨਾ ਉਹਨੇ ਸਤਾਇਆ।
ਹੁਣ ਉਮਰ ਕਿੰਨੀ ਹੈ?
ਤੁਹਾਡੀ ਇਸ ਟਾਈਮ ਉਮਰ ਕਿੰਨੀ ਹੈਗੀ ਹੁਣ?
ਹੁਣ ਬਿਆਸੀ ਸਾਲ ਦੀ ਹੋ ਗਈ, ਹੋਰ ਤਿਰਾਸੀ ਦੀ ਹੋ ਗਈ, ਉਹ ਤਾਂ ਹੀ ਕੋਈ ਪਤਾ ਨਹੀਂ।
ਬਿਆਸੀ ਸਾਲ ਦੇ ਹੋ ਗਏ। ਤੇ ਤੁਹਾਨੂੰ ਬਚਪਨ ਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਯਾਦ ਆਉਂਦੀਆਂ ਹੁਣ ਵੀ, ਅੱਜ ਵੀ ਯਾਦ ਕਰਦੇ ਹੋ?
ਗੱਲਾਂ ਤਾਂ ਬੜੀਆਂ
ਵੀ ਤਾਂ ਵੀ ਜਿਹੜੀ ਚੀਜ਼ ਵਧੀਆ ਲੱਗਦੀ, ਜਿਹੜੀ ਤੁਹਾਨੂੰ ਦੱਸਣ 'ਚ ਵੀ ਵਧੀਆ ਲੱਗਦੀਆਂ ਜੋ ਕਿ ਦੱਸਦੇ ਹੋ, ਜਾਂ ਤੁਹਾਨੂੰ ਕੋਈ ਪੁੱਛਦਾ ਰਹਿੰਦਾ ਸਵਾਲ ਵੀ ਆਹ ਚੀਜ਼ ਦੱਸੋ ਆਹ,
ਵਾਧੂ ਗੱਲਾਂ ਹੁੰਦੀਆਂ ਸੀ।
ਤਾਂ ਵੀ ਜਿਵੇਂ ਮੈਨੂੰ ਵੀ ਤੁਸੀਂ ਦੱਸਦੇ ਰਹਿੰਦੇ ਨਾ, ਸੁਣਾਉਂਦੇ ਗੀਤ ਸੁਣਾਤੇ। ਜੇ ਤੁਸੀਂ ਇੱਕ ਤੁਸੀਂ ਉਹ ਦੱਸਦੇ ਨਾ ਗੱਲ, ਜਦੋਂ ਮੈਂ ਵੰਡ ਸਮੇਂ ਆਈ ਸੀ, ਮੈਨੂੰ ਮੇਰਾ ਅਹ, ਲੈ ਕੇ ਆਇਆ ਸੀਗਾ, ਕੌਣ ਲੈ ਕੇ ਗਧਾੜੇ ਚੱਕ ਕੇ ਮੈਨੂੰ ਲਿਆਇਆ ਸੀ।
ਮੇਰਾ ਜੀਜਾ, ਜੀਜਾ ਚੁੱਕ ਕੇ ਲਿਆਇਆ ਸੀ।
ਹਾਂ। ਅੱਛਾ।
ਉਹਨਾਂ ਕੋਲ ਆਪਦੀ ਕੁੜੀ ਵੀ ਨੌ ਮਹੀਨਿਆਂ ਦੀ ਸੀ। ਕਦੇ ਉਹਨੂੰ ਚੁੱਕ ਲੈਂਦੇ ਸੀ, ਕਦੇ ਮੈਨੂੰ ਚੁੱਕ ਲੈਂਦੇ ਸੀ।
ਅੱਛਾ ਜੀ। ਹੂੰ।
ਮੈਂ ਵੀ ਛੋਟੀ ਸੀ, ਮੈਂ ਕਿਹੜਾ ਐਡੀ ਵੱਡੀ ਸੀ।
ਹੂੰ।
ਸਾਰੇ ਮੇਰੇ ਛੇ ਸੱਤ ਫਰਾਕ ਪਾਏ ਹੋਏ, ਸਾਰੇ ਜਿੰਨੇ ਲੈ ਗਏ ਨਾ ਵਧੀਆ ਤੋਂ ਵਧੀਆ ਚਿਕਨ ਦੇ, ਉਹ ਮੇਰੇ ਪਾਏ ਹੋਏ ਸੀ ਸਾਰੇ।
ਹੂੰ।
ਮੇਰੀ ਭੈਣ ਨੇ ਮੈਨੂੰ ਸਾਰੇ ਪਾ ਦਿੱਤੇ, ਦੇ ਦਿੱਤੇ ਕੱਪੜੇ।
ਹੂੰ।
ਲੈ ਕੇ ਗਈ ਸੀ ਮੈਂ। ਜਦੋਂ ਆਈ ਆ ਫਿਰ ਆਂਹਦੀ, ਤੇਰੇ ਕੱਪੜੇ ਦਾ ਨਾਰਾ ਹੋਣਾ।
ਫਿਰ ਜਦੋਂ ਇੱਧਰ ਆ ਗਏ ਤੁਸੀਂ, ਇੱਧਰ ਆ ਕੇ ਕੀ ਕੰਮ ਕਾਰ ਕੀਤਾ ਸੀ ਤੁਹਾਡੇ ਪਿਤਾ ਜੀ ਨੇ?
ਸਾਨੂੰ ਜ਼ਮੀਨ ਮਿਲ ਗਈ।
ਅੱਛਾ, ਮਿਲ ਗਈ ਸੀ ਉਰੇ।
ਹੋਰ ਕੇਰੇ ਜ਼ਮੀਨ ਮਿਲ ਗਈ।
ਅੱਛਾ।
ਨਾ ਨੌਕਰ ਰੱਖੇ ਹੋਏ ਸੀ।
ਕੇਰੇ ਕੇਰੇ ਕਿੱਥੇ?
ਕੇਰਾ ਬੋਰ ਤੋਂ ਬਾਵਲ ਪਾਸੇ
ਅਬੋਹਰ ਤੋਂ ਹੈਗਾ, ਉੱਥੇ ਮਿਲ ਗਈ। ਹਾਂ, ਫਿਰ ਇੱਥੇ ਆ ਕੇ ਜ਼ਮੀਨ ਹੀ ਵਾਹੀ, ਜ਼ਮੀਨ ਦਾ ਹੀ ਕੰਮ ਕੀਤਾ।
ਉੱਥੇ ਜ਼ਮੀਨ ਮਿਲ। ਹੋਰ ਜ਼ਿਮੀਂਦਾਰ ਆ।
ਅੱਛਾ।
ਹਾਂ, ਐਂ ਚਲਾਉਂਦੇ ਸੀ।
ਪੂਰੀ। ਤੁਹਾਡਾ ਵਿਆਹ ਕਦੋਂ ਹੋਇਆ ਸੀ? ਕਿੰਨੀ ਉਮਰ ਸੀਗੀ ਵਿਆਹ?
ਪੰਦਰਾਂ ਸਾਲਾਂ ਦੀ ਸੀ।
ਅੱਛਾ, ਪੰਦਰਾਂ ਸਾਲ ਦੇ ਸੀ। ਉਦੋਂ ਛੋਟੀ ਉਮਰ 'ਚ ਵਿਆਹ ਕਰ ਲਿਆ।
ਲੱਗਦੀ ਲੱਗਦੀ ਵਧੀਆ ਸੀ।
ਅੱਛਾ।
ਕੱਦ ਸ਼ਾਨ ਦੀ ਸਿਹਤ ਤੇ ਬੈਠੀ ਸਿਹਤ ਸੀ ਮੇਰੀ।
ਹੂੰ।
ਹਾਂ। ਤੇ ਕਿ ਇਹ ਪੱਚੀ ਛੱਬੀ ਸਾਲ ਦੇ ਸੀ। ਮੇਰੇ ਨਾਲ ਬਾਰਾਂ ਸਾਲ ਵੱਡੇ ਸੀ।
ਸਮਾਂ ਹੁਣ ਦਾ ਵਧੀਆ, ਹੁਣ ਦਾ ਸਮਾਂ, ਅੱਜ ਦਾ ਸਮਾਂ ਵਧੀਆ ਕਿ ਪੁਰਾਣਾ ਸਮਾਂ ਵਧੀਆ ਸੀ?
ਹੁਣ ਤਾਂ ਕਿੱਥੇ ਦੀ ਕਿੱਥੇ ਪਹੁੰਚ ਗਏ ਉਹ। ਸਾਡੇ ਸਾਡੇ ਵੇਲੇ ਤਾਂ, ਹੁਣ ਤਾਂ ਆਪੇ ਗੱਲਾਂ ਕਰਦੇ ਫਿਰਦੇ। ਮੈਂ ਸਾਰਾ ਵੇਖ ਕੇ ਲੈ ਆਏ ਸੀ।
ਹੂੰ।
ਐਂ ਦਲੀਜ ਫੜ ਕੇ ਖਲੋਤੀ ਸੀ। ਇਹਦਾ ਬਨਵਈਆ ਤੇ ਦੋਨੇ ਜਣੇ ਗਏ ਸੀ ਮੈਨੂੰ ਵੇਖਣ।
ਹੂੰ।
ਮੈਂ ਦਲੀਜ ਛੱਡਾਂ ਨਾ ਫੜੀ ਹੋਈ।
ਹੂੰ।
ਮੇਰੀ ਭੈਣ ਬੰਬੇ ਵਾਲੀ, ਉਹ ਮੈਨੂੰ ਫੜ ਕੇ ਲਿਆ ਕੇ ਇਹਨਾਂ ਦੇ ਕੋਲ ਬਹਾ ਦਿੱਤਾ।
ਹੂੰ। ਹੂੰ।
ਉਹਨੇ ਕਿਹਾ ਕਹਾਣੀ ਆਈ ਮੁੰਡੀ ਆਈ, ਸਾਡੇ ਕੋਲ ਤਾਂ ਕੁੜੀ ਬੈਠੀ ਹੈ।
ਹੂੰ।
ਇਹਨਾਂ ਆਖਿਆ ਬਸ ਠੀਕ ਹੈ ਸਾਨੂੰ ਤਾਂ। ਮੇਰੀ ਮਾਂ ਨੇ ਪੰਜ ਰੁਪਈਏ ਕੱਢੇ, ਤਲੀ ਤੇ ਧਰ ਦਿੱਤੇ। ਨਾਨਕਸਰ ਠਾਕਾ ਦਿੱਤਾ ਸੀ ਮੇਰਾ।
ਅੱਛਾ ਜੀ।
ਅਬੋਹਰ ਨਾਨਕਸਰ ਠਾਕਾ ਦਿੱਤਾ ਸੀ। ਰਾਗੀ ਆਇਆ ਸੀ, ਸਿਹਰਾ ਬਣਿਆ ਅਜੇ ਪਿਆ ਤੇਰੇ ਬਾਪਾ ਦਾ ਸਿਹਰਾ।
ਅੱਛਾ।
ਜਿਹੜਾ ਵਿਆਹ ਵਿਆਹ ਬਹੁਤ ਵਧੀਆ ਕੀਤਾ ਇਹਨਾਂ ਨੇ, ਬਹੁਤ ਵਧੀਆ।
ਵਿਆਹ ਹੋਇਆ।
ਇੰਨਾ ਮੇਲ ਆਇਆ ਹੋਇਆ ਸਾਡੇ ਘਰੇ, ਮਠਿਆਈ ਰੋਲ ਹੋਈ ਵੀ ਮਠਿਆਈ ਸਾਡੀ।
ਇੱਕ ਚੀਜ਼ ਮੈਂ ਭੁੱਲ ਗਿਆ, ਤੁਸੀਂ ਕਿੰਨੇ ਭੈਣ ਭਰਾ ਸੀਗੇ?
ਅਸੀਂ ਪੰਜ ਭੈਣਾਂ, ਤਿੰਨ ਭਰਾ।
ਪੰਜ ਭੈਣਾਂ, ਤਿੰਨ ਭਰਾ।
ਤਿੰਨ ਭਰਾ।
ਕੀ ਨਾਮ ਕੀ ਕੀ ਸੀ ਉਹਨਾਂ ਦੇ?
ਇੱਕ ਦਾ ਨਾਂ ਦਲੇਰ ਕੌਰ, ਇੱਕ ਦਾ ਨਾਂ ਗੋਬਿੰਦ ਕੌਰ, ਤੀਜੀ ਮੈਂ ਜੋਗਿੰਦਰ, ਚੌਥੀ ਹਰਬੰਸ, ਪੰਜਵੀਂ ਦਰਸ਼ਨ।
ਹੂੰ। ਓਕੇ। ਠੀਕ ਹੈ। ਹੂੰ। ਹੂੰ। ਜਦੋਂ ਤੁਸੀਂ ਆਪਦੀ ਵੀਡੀਓ ਜਦ ਪੁਰਾਣਾ ਘਰ ਦੇਖਿਆ ਸੀ, ਕਿਹਨੂੰ ਕਿਹਨੂੰ ਯਾਦ ਕੀਤਾ, ਕੀ ਯਾਦ ਆਇਆ ਤੁਹਾਨੂੰ?
ਹਾਂ। ਮੈਂ ਤਾਂ ਆਦਾ ਮਕਾਨ ਹੀ ਵੇਖਦੀ ਰਹਿ ਗਈ। ਚਵਾ ਕਾ ਵੇਖ ਲਓ ਤਾਂ ਬਾਹਰ ਲਿਖਿਆ ਹਰਨਾਮ ਸਿੰਘ ਤੇ ਚਬਾਰੇ, ਮੈਂ ਕਿਹਾ ਵੇਖ ਲਓ ਚਬਾਰਾ ਪਾਇਆ ਹੋਇਆ ਨੇ ਉੱਤੇ, ਚਬਾਰੇ ਪਾਏ ਹੋਏ ਸੀ।
ਹਾਂਜੀ। ਹੂੰ। ਅੱਛਾ।
ਜਿੰਨੀ ਦੇਰ ਮੇਰੀ ਮਾਂ ਮੈਨੂੰ ਇੰਨਾ ਮੱਖਣ ਨਹੀਂ ਨਾ ਦਿੰਦੀ ਸੀ, ਮੈਂ ਮਧਾਣੇ ਨਹੀਂ ਛੱਡਦੀ ਸੀ।
ਅੱਛਾ।
ਮੱਖਣ ਨਾਲ ਰੋਟੀ ਖਾਂਦੀ ਸੀ।
ਠੀਕ ਹੈ।
ਇੰਨਾ ਮੱਖਣ ਕੱਢਦੀ ਸੀ ਮੇਰੀ ਮਾਂ। ਮੇਰਾ ਨਾਨਾ ਨਾਲ ਵਿੱਚ ਰਹਿੰਦਾ ਸੀ।
ਹੂੰ।
ਉਹ ਆਂਹਦਾ ਬੱਚਿਆਂ ਨੂੰ ਰੁਆਵੀਂ ਨਾ, ਮੈਂ ਆਵਾਂਗਾ, ਇੱਕ ਜਪਜੀ ਸਾਹਿਬ ਦਾ ਪਾਠ ਕਰਾਂਗਾ ਤੇ ਰਿੜਕਾ ਰਿੜਕ ਕੇ ਚਲਾ ਜਾਵਾਂਗਾ, ਕਿ ਉਹ ਤੂੰ ਕੱਢ ਲਈ ਆਪੇ।
ਹੂੰ।
ਨਰਾਇਣ ਸਿੰਘ ਮੇਰੇ ਨਾਨੇ ਦਾ ਨਾਂ ਸੀ।
ਠੀਕ ਹੈ।
ਠਰੀ ਬਾਈ ਮੇਰੇ ਨਾਨੀ ਦਾ ਨਾਂ ਸੀ।
ਤੁਸੀਂ ਤਾਂ ਸਾਰਾ ਯੁੱਗ ਦੇਖ ਲਿਆ ਜੀ।
ਮੈਂ ਤਾਂ ਸਾਰਾ ਕੁਝ ਵੇਖੀ ਬੈਠੇ ਤਾਂ ਮੈਂ ਹੁਣ ਆਖਣੇ ਬਸ ਮੈਨੂੰ ਹੁਣ ਵਾਹਿਗੁਰੂ ਨਾਲ ਚਰਨਾਂ ਵਿੱਚ ਲੈ ਜਾਵੇ।
ਨਹੀਂ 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 ਨਹੀਂ, ਸਭ ਸਭ
ਬਸ ਮੈਂ ਕਿਤੇ ਨਹੀਂ ਹੁਣ, ਮੈਂ ਔਖੀ ਬੜੀ ਹਾਂ, ਮੈਂ ਬਿਮਾਰ, ਅੱਜ ਵੀ ਬਿਮਾਰ, ਅੱਜ ਵੀ ਬਿਮਾਰ।
ਨਹੀਂ, ਸਾਰਾ ਕੁਝ ਯਾਦ ਹੈ ਤੁਹਾਨੂੰ, ਸਾਰਾ ਕੁਝ ਪਤਾ, ਔਖੇ ਕਾਹਦੇ?
ਔਖ ਨਹੀਂ ਔਖੀ, ਮੈਂ ਸੌਖੀ ਹਾਂ ਬਸ।
ਤੁਹਾਨੂੰ ਆਪਦਾ ਬਚਪਨ ਯਾਦ ਹੈ, ਕੱਲੀ ਕੱਲੀ ਚੀਜ਼ ਯਾਦ ਹੈ।
ਮੈਂ ਤਾਂ ਰਾਜ ਕਰਦੀ ਪਈ ਹਾਂ, ਮੈਂ ਤਾਂ ਰਾਜ ਕਰਦੀ ਪਈ ਹਾਂ।
ਹਾਂ, ਤਾਂ ਫੇਰ ਫੇਰ ਕਾਹਤੋਂ?
ਕੋਈ ਪਿਛਲੇ ਕਰਮ ਮੇਰੇ ਹੈਗੇ, ਮੈਨੂੰ ਆਖਾਂ ਕੋਈ ਕਿਸੇ ਦਾ ਦੁੱਖ ਦੋਖੜਾ ਨਾ ਵਾਹਿਗੁਰੂ ਵਿਖਾ, ਮੇਰਾ ਪਰਿਵਾਰ ਸਾਰਾ ਸੁਖੀ ਵਸੇ।
ਹਾਂ।
ਰੱਬ ਇਹਨਾਂ ਨੂੰ ਘਣਾ ਘਣਾ ਦੇਵੇ ਤੇ ਮੇਰੇ ਪਰਿਵਾਰ ਸਾਰਾ ਸੁਖੀ।
ਹੂੰ।
ਮੈਂ ਹਰ ਵਾਰੀ ਅਰਦਾਸ ਕਰਨੀ, ਮੇਰੇ ਪਰਿਵਾਰ ਸਾਰਾ ਸੁਖੀ ਵਸੇ।
ਹੂੰ। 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 ਹੂੰ।
ਨਹੀਂ, ਫਿਰ ਉਹੀ ਤਾਂ ਸੁਖੀ ਤਾਂ ਹੈ, ਸਾਰਾ ਕੁਝ ਯਾਦ ਹੈ। ਇਸ ਟਾਈਮ 'ਚ ਤਾਂ ਬੰਦਾ ਵੈਸੇ ਹੀ ਭੁੱਲ ਜਾਂਦਾ ਸਾਰਾ ਕੁਝ। ਤੁਹਾਨੂੰ ਤਾਂ ਆਪਦਾ ਬਚਪਨ ਤੱਕ ਯਾਦ ਹੈ, ਘਰ ਕੱਲੀ ਕੱਲੀ ਚੀਜ਼ ਯਾਦ ਹੈ। ਹਾਂ।
ਮੱਖਣ ਨਾਲ ਰੋਟੀ ਖਾਂਦੇ ਸੀ।
ਹੂੰ, ਉਹ ਤਾਂ ਅੱਜ ਵੀ ਖਾਂਦੇ ਜੇ?
ਹਾਂਜੀ, ਹੁਣ ਖਾਧਾ ਨੀ ਜਾਂਦਾ।
ਖਾਧਾ ਨੀ ਜਾਂਦਾ।
ਦਰ ਦਰਦ ਹੁੰਦੀ, ਨਾ ਮਲਾਈ, ਨਾ ਮੱਖਣ, ਨਾ ਘਿਓ ਇੰਨਾ।
ਹਾਂ। ਹੂੰ।
ਮੈਂ ਖਾ ਲੈਂਦੀ ਹਾਂ ਫੁਲਕਾ, ਆਦਤਾਂ ਬਣੀਆਂ ਹੋਈਆਂ ਨੇ, ਫਿਰ ਨਹੀਂ ਖਾਧਾ ਜਾਂਦਾ ਰੁੱਖਾ।
ਹੂੰ।
ਖਾ ਲੈਂਦੀ ਹਾਂ ਕਦੇ ਅੱਠਵੇਂ ਦਿਨ, ਨੌਵੇਂ ਦਿਨ ਦਿਨ
ਇੱਕ ਮੈਂ ਜਿਹੜੀ ਵੀਡੀਓ ਵੇਖ ਰਿਹਾ ਸੀ, ਮੈਂ ਇੱਕ ਵੀਡੀਓ 'ਚ ਦੇਖਿਆ ਸੀਗਾ, ਤੁਹਾਡੇ ਪਿਤਾ ਜੀ ਇੱਕ ਵਾਰੀ ਨਹਾਉਣ ਗਏ ਸੀ ਖੂਹ ਤੇ, ਤੇ ਉਹਨਾਂ ਨੂੰ ਥੋੜੀ ਜਲਦੀ ਕਹਿਤਾ ਸੀ ਵੀ ਜਲਦੀ ਨਹਾਉਣਾ, ਤੇ ਉਹ ਜਨਾਨੀਆਂ ਨੇ ਕਹਿਤਾ ਸੀ, ਮਿਹਣਾ ਮਾਰਤਾ ਸੀ ਵੀ ਜਾਂ ਜੇ ਤੈਨੂੰ ਜ਼ਿਆਦਾ ਜਲਦੀ ਹੈ ਤਾਂ ਵੀ ਆਪਦਾ ਲਾ ਲੈ।
ਹਾਂ ਹਾਂ। ਮੈਂ ਕਹਿੰਦੀ ਹਾਂ, ਮੇਰੇ ਪਿਤਾ ਜੀ ਤਿੰਨ ਗਾਗਰਾਂ ਦੁੱਧ ਦੀਆਂ ਸਿਰ ਤੇ ਰੱਖ ਕੇ ਲੈ ਆਉਂਦੇ ਸੀ, ਤਿੰਨ ਗਾਗਰਾਂ।
ਹੂੰ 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 ਹੂੰ
ਅੱਗੋਂ ਜਨਾਨੀਆਂ ਕੋਈ ਬਾਹਰ ਖੜੀਆਂ ਹੋਣ, ਨਹੀਂ ਹਰਨਾਮ ਸਿੰਘ ਆਉਂਦਾ ਪਿਆ ਨੇ, ਅੰਦਰ ਵੜ ਜਾਓ, ਬਾਹਰ ਨਾ ਖੜੋਇਆ ਜੇ।
ਹੂੰ ਹੂੰ
ਇੰਨਾ ਡਰਦੀਆਂ ਸੀ, ਬਾਹਰ ਨਾ ਖੜੋਇਆ ਜੇ, ਹਰਨਾਮ ਸਿੰਘ ਆ ਗਿਆ ਜੇ।
ਹੂੰ। ਨਹੀਂ, ਉਹਨਾਂ ਦਾ ਖੂਹ ਵੀ ਉਹਨਾਂ ਨੇ ਆਪਦਾ ਪਟਾਤਾ ਸੀਗਾ।
ਖੂਹ ਸਾਡਾ ਆਪ ਦਾ ਸੀ, ਮੱਝਾਂ ਰੱਖੀਆਂ ਹੋਈਆਂ ਸੀ ਉੱਥੇ।
ਹਾਂ। ਅੱਛਾ ਜੀ।
ਹਾਂ, ਗਾਵਾਂ ਮੱਝਾਂ, ਬਰਾਂਡਾ ਪਾਇਆ ਹੋਇਆ ਸੀ ਸਾਰਾ ਲੰਬਾ।
ਪਿਓ ਦੀ ਪੂਰੀ ਦੇਸ਼।
ਖੂਹ ਤੇ ਮੈਂ ਝੂਟ ਚਲੀ ਜਾਂਦੀ ਸੀ, ਝੂਟੇ ਲੈਂਦੀ ਸੀ, ਵਿੱਚ ਬਹਿ ਜਾਂਦੀ ਸੀ ਚੱਕਲੀ ਵਿੱਚ, ਖੂਹ ਚੱਲਦਾ ਰਹਿੰਦਾ ਸੀ, ਮੈਂ ਝੂਟੇ ਲੈਂਦੀ ਰਹਿੰਦੀ ਸੀ, ਚਲੀ ਜਾਂਦੀ ਸੀ। ਨੇੜੇ ਸੀ, ਦੂਰ ਨਹੀਂ ਸੀ, ਘਰ ਤੋਂ ਨੇੜੇ ਹੀ ਸੀ।
ਅੱਛਾ।
ਨਰਮਾ ਚੁੱਗਣ ਗਏ, ਮੇਰੀ ਮਾਂ ਮੈਂ ਨਾਲ ਲੈ ਗਈ। ਨੀ ਜੋਗਿੰਦਰ, ਨਰਮਾ ਕਿੱਥੇ ਚੁੱਗਿਆ ਏ? ਜਿਹੜਾ ਬੁੜਾ ਲਾਵਣਾ ਨਾ, ਉਹ ਘਾਟ ਦੇ ਥੱਲੇ ਰੱਖ ਦੇਣਾ। ਮੈਂ ਬੁੜਾ ਲਾਵਣਾ ਘਾਟ ਦੇ ਥੱਲੇ, ਨੀ ਮੇਰਾ ਆਹ ਨਰਮਾ ਮੇਰਾ ਪਿਆ ਏ।
ਹੂੰ
ਜਿਹੜਾ ਬੁੜਾ ਚੁਗਣਾ ਨਾ, ਉਹਦੇ ਥੱਲੇ ਰੱਖ ਦੇਣਾ ਘਾਟ ਦੇ।
ਹੂੰ ਹੂੰ। ਅੱਛਾ।
ਬੜਾ ਹਸਾਉਂਦੀਆਂ ਸੀ। ਮੇਰੇ ਨਾਲ ਕੋਈ ਹੋਰ ਸੀ ਜਿਹੜਾ ਇੰਨਾ ਪਿਆਰ ਨਹੀਂ ਕਰਦਾ।
ਅੱਛਾ, ਤੁਸੀਂ ਲਾਡਲੇ ਸੀ?
ਮੇਰੀਆਂ ਭੈਣਾਂ ਨਾਲ ਇੰਨਾ ਨਹੀਂ, ਮੇਰੇ ਚਾਚੇ ਮੇਰੇ ਨਾਲ ਇੰਨਾ ਪਿਆਰ ਕਰ। ਚਾਚੇ ਦੀ ਪੋਤਰੀ ਦਾ ਰਿਸ਼ਤਾ ਮੈਂ ਕਰਾਇਆ ਫਾਜ਼ਿਲਕਾ ਹੁਣ।
ਅੱਛਾ।
ਮੈਂ ਬੈਠੀ ਤੇ ਮੇਰੇ ਚਾ ਇਹਨੂੰ ਪਤਾ ਹੈ ਜਸਵਿੰਦਰ ਨੂੰ ਵੀ, ਚਾਚੇ ਦੇ ਪੁੱਤਰ ਆ ਗਏ ਦੋਵੇਂ, ਬਿਸਕਟ ਬਣਵਾ ਲਏ, ਲੂਣ ਵਾਲੇ ਵੀ, ਖੰਡ ਵਾਲੇ ਵੀ।
ਹੂੰ ਹੂੰ
ਉਹਨਾਂ ਨੂੰ ਚਾਹ ਪਾਣੀ ਪਿਆਂਦਾ। ਭੈਣ, ਮੈਂ ਕਿਹਾ ਹਾਂ, ਤੇਰੇ ਕੋਲ ਆਏ ਆ, ਦੱਸੋ ਆ ਚੋਪੜਿਆਂ ਦਾ ਘਰ ਹੈ, ਕਿਵੇਂ ਕਰੀਏ?
ਹੂੰ।
ਮੈਂ ਕਿਹਾ ਤੁਹਾਨੂੰ ਇਹ ਚੋਪੜਿਆਂ ਦਾ ਘਰ ਮਿਲਦਾ ਨਾ ਤੇ ਮਿੰਟ ਮਾਰੋ, ਤੁਸੀਂ ਮੰਗਣੀ ਕਰ ਲਓ।
ਅੱਛਾ।
ਅੱਛਾ, ਰਾਜ ਕਰਦੀ ਪਈ ਕੁੜੀ, ਇਹਨੂੰ ਪਤਾ ਸਾਰਾ ਸਾਰਾ ਪਤਾ। ਜਸਵਿੰਦਰ ਦੇ ਹੁੰਦੇ ਆਏ ਸੀ। ਮੇਰੇ ਚਾਚੇ ਦੇ ਪੁੱਤਰ, ਮੈਂ ਮੇਰੇ ਸਬਜ਼ੀਆਂ ਸੁਬਜ਼ੀਆਂ ਮੇਰੇ ਵਿਆਹ ਦੀਆਂ ਮੇਰੇ ਚਾਚੇ ਨੇ ਬਣਾਈਆਂ ਸੀ ਮੇਰੇ ਵਿਆਹ ਦੀਆਂ।
ਅੱਛਾ।
ਹਾਂ, ਬੜਾ ਵਿਆਹ ਭਾਵੇਂ ਦਿੱਤਾ ਇਹਨਾਂ ਨੇ, ਕੁਝ ਨਹੀਂ, ਪਰ ਵਿਆਹ ਮਠਿਆਈ ਤੋਂ ਮੈਂ ਕਹਿੰਦੀ ਹਾਂ ਆਈ ਜੀ ਰੋਲ ਕਰ ਦਿੱਤੇ ਉਹਨਾਂ ਨੇ।
ਚੱਲ ਜਾਂਦੇ ਜਾਂਦੇ ਇੱਕ ਗੀਤ ਇੱਕ ਹੋਰ ਸੁਣਾ ਦਿਓ ਵਧੀਆ ਜਿਹਾ।
ਐਸੇ
ਹਾਂ।
ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਤੁਰ ਪਈ ਨੀ ਗੋਰੀ ਸ਼ੀਸ਼ ਮਹਿਲ ਤੇ। ਪਾ ਦਿਓ ਨੀ ਮੇਰੇ ਮਾਹੀਏ ਵੱਲ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀਏ ਵੱਲ ਚਿੱਠੀਆਂ। ਪਾ ਦਿੱਤੀਆਂ ਨੀ ਤੇਰੇ ਮਾਹੀਏ ਵੱਲ ਚਿੱਠੀਆਂ। ਪਹੁੰਚ ਗਈ ਨੀ ਚਿੱਠੀ ਵਿੱਚ ਕਚਹਿਰੀ ਦੇ, ਪਹੁੰਚ ਗਈ ਨੀ ਚਿੱਠੀ ਵਿੱਚ ਕਚਹਿਰੀ ਦੇ। ਪੜ੍ਹ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ, ਪੜ੍ਹ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ। ਲੈ ਲਈਆਂ ਨੀ ਮਾਹੀਏ ਸਾਹਿਬ ਕੋਲੋਂ ਛੁੱਟੀਆਂ, ਲੈ ਲਈਆਂ ਨੀ ਮਾਹੀਏ ਸਾਹਿਬ ਕੋਲੋਂ ਛੁੱਟੀਆਂ। ਕੱਸ ਲਈਆਂ ਨੀ ਮਾਹੀਏ ਬੂਟ ਜੁਰਾਬਾਂ, ਕੱਸ ਲਈਆਂ ਨੀ ਮਾਹੀਏ ਬੂਟ ਜੁਰਾਬਾਂ। ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰ, ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰ। ਪਹੁੰਚ ਗਿਆ ਨੀ ਮਾਹੀਆ ਸਿਖਰ ਦੁਪਹਿਰ ਦੇ। ਦੱਸ ਗੋਰੀਏ ਨੀ ਸਾਨੂੰ ਹਾਲ ਦਿਲਾਂ ਦੇ, ਦੱਸ ਗੋਰੀਏ ਨੀ ਸਾਨੂੰ ਹਾਲ ਦਿਲਾਂ ਦੇ। ਮੁੱਕ ਗਏ ਵੇ ਹੁਣ ਹਾਲ ਦਿਲਾਂ ਦੇ, ਮੁੱਕ ਗਏ ਵੇ ਹੁਣ ਹਾਲ ਦਿਲਾਂ ਦੇ।
ਚਲੋ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਜੇ ਫਿਰ ਬਣਾ ਹਾਂਜੀ, ਵਧੀਆ।
ਵਧੀਆ।